ਮਟਰ ਦੇ ਬੀਜ ਨੂੰ ਲੈ ਕੇ ਕੁਝ ਕੁ ਕਿਸਾਨ ਜਥੇਬੰਦੀਆਂ ਵੱਲੋਂ ਹਰ ਰੋਜ਼ ਧਨੀ ਰਾਮ ਬਾਜ਼ਾਰ ਸਮਾਣਾ ਦੇ ਬੀਜ ਵਾਲੇ ਨੂੰ ਕੀਤਾ ਜਾ ਰਿਹਾ ਹੈ ਪਰੇਸ਼ਾਨ। ਇਸ ਦੇ ਰੋਸ ਵਿੱਚ ਧਨੀ ਰਾਮ ਬਾਜ਼ਾਰ ਦੇ ਸਾਰੇ ਦੁਕਾਨਦਾਰਾਂ ਵੱਲੋਂ ਅੱਜ ਦੁਕਾਨਾਂ ਬੰਦ ਕਰਕੇ ਰੋਸ ਪ੍ਰਦਰਸ਼ਨ ਕੀਤਾ ਗਿਆ। ਵਪਾਰੀ ਵੱਲੋਂ ਦੱਸਿਆ ਗਿਆ ਕਿ ਮੇਰੇ ਤੋਂ ਇੱਕ ਕਿਸਾਨ ਵੱਲੋਂ 90 ਕਿਲੋ ਮਟਰ ਦਾ ਬੀਜ ਖਰੀਦਿਆ ਗਿਆ ਸੀ, ਜੋ ਕਿ 1.5 ਕਿੱਲੇ ਲਈ ਹੁੰਦਾ ਹੈ। ਉਕਤ ਕਿਸਾਨ ਨੇ ਇਹ ਬੀਜ 4 ਕਿੱਲਿਆਂ ਵਿੱਚ ਬੀਜ ਦਿੱਤਾ ਅਤੇ ਝਾੜ ਘੱਟ ਨਿਕਲਣ ਕਾਰਨ ਕਿਸਾਨ ਵੱਲੋਂ ਵਪਾਰੀਆਂ ਨੂੰ ਤੰਗ ਪਰੇਸ਼ਾਨ ਕੀਤਾ ਜਾ ਰਿਹਾ ਹੈ, ਜਿਸ ਦੇ ਆਕਰੋਸ਼ ਵਿੱਚ ਸਮਾਣਾ ਵਪਾਰ ਮੰਡਲ ਨੇ ਸਮਾਣਾ ਪੁਲਿਸ ਨੂੰ ਲਿਖਤ ਵਿੱਚ ਸ਼ਿਕਾਇਤ ਕੀਤੀ ਹੈ। ਉਧਰ ਕਿਸਾਨ ਜਥੇਬੰਦੀਆਂ ਵੱਲੋਂ ਬੀਜ ਵਪਾਰੀ ਤੇ ਇਲਜ਼ਾਮ ਲਗਾਇਆ ਕਿ ਸਾਨੂੰ AP3 ਦਾ ਅਸਲੀ ਬੀਜ ਨਹੀਂ ਦਿੱਤਾ। ਕਿਸਾਨ ਜਥੇਬੰਦੀਆਂ ਵੱਲੋਂ ਕਿਹਾ ਗਿਆ ਕਿ ਜੇਕਰ ਕਿਸਾਨ ਦੇ ਹੋਏ ਨੁਕਸਾਨ ਦੀ ਭਰਪਾਈ ਨਹੀਂ ਕੀਤੀ ਤਾਂ ਮੁੜ 27 ਫਰਵਰੀ ਨੂੰ ਵੱਡਾ ਧਰਨਾ ਲਗਾਇਆ ਜਾਵੇਗਾ। ਤੁਸੀਂ ਦੇਖ ਰਹੇ ਹੋ News Reader Punjab ਤੇ ਦੀਵਾਨ ਥਰੇਜਾ ਨਾਲ ਸ਼ਾਮ ਬਜਾਜ ਦੀ ਸਮਾਣਾ ਤੋਂ ਰਿਪੋਰਟ।
ਸਮਾਣਾ ਵਪਾਰ ਯੂਨੀਅਨ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ। ਗੁੰਡਾਗਰਦੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ।
ਤੁਹਾਨੂੰ ਆਪਣੀਆਂ ਦੁਕਾਨਾਂ, ਕਾਰੋਬਾਰ ਬੰਦ ਕਰਕੇ ਜਿਹੜਾ ਕਿ ਸਮਾਣਾ ਚੌਂਕੀ 'ਚ ਆ ਕੇ ਧਰਨੇ ਲਾਉਣ ਲਈ ਮਜਬੂਰ ਹੋਣਾ ਪਿਆ।
ਵੀਰ ਜੀ, ਇਹ ਮੇਰੇ ਤੋਂ ਬੀਜ ਲੈ ਗਏ AP3।
ਕੌਣ ਲੈ ਗਏ ਬੀਜ ਤੁਹਾਡੇ?
ਜੀ, ਆ ਜ਼ਿਮੀਦਾਰ ਸੀ ਰੇਤਗੜ੍ਹ ਦਾ, ਭਵਾਨੀਗੜ੍ਹ ਕੋਲ ਪਿੰਡ ਹੈ ਰੇਤਗੜ੍ਹ।
ਕੋਈ ਨਾਮ ਹੈ ਉਸ ਦਾ ਕੋਈ?
ਨਾਮ ਉਹਦਾ ਭਰਪੂਰ ਸਿੰਘ।
ਓਕੇ, ਅੱਗੇ, ਅੱਗੇ, ਅੱਗੇ।
ਭਰਪੂਰ ਸਿੰਘ ਦੇ ਪਹਿਲਾਂ 2-3 ਦਿਨ ਆਇਆ ਮੇਰੇ ਕੋਲ, ਕਹਿੰਦਾ ਐਂ ਕਰਕੇ ਤੇਰਾ ਮਟਰ AP3 ਨਹੀਂ ਹੈਗਾ। ਚਲੋ ਮੈਂ ਇਨਸਾਨੀਅਤ ਦੇ ਨਾਤੇ ਦੇਖ ਕੇ ਆਇਆ। ਮੈਂ ਕਿਹਾ ਵੀਰੇ, ਮੈਂ ਹੋਰ ਵੀ ਬੀਜ ਵੇਚਿਆ, ਕਿਸੇ ਦੀ ਕੋਈ ਕੰਪਲੇਂਟ ਨਹੀਂ ਆਈ, ਤੇਰੀ ਕੰਪਲੇਂਟ ਕਿਵੇਂ ਹੈ? ਕਹਿੰਦਾ ਮੈਨੂੰ ਨਹੀਂ ਪਤਾ, ਮਟਰ ਜਿਹੜਾ 60 ਦਿਨ ਹੁੰਦਾ ਹੈ, ਜਦਕਿ 60 ਦਿਨ ਕੋਈ ਮਟਰ ਨਹੀਂ ਲੈਂਦਾ ਸਰ।
ਕਿੰਨਾ ਬੀਜ ਲੱਗਾ?
ਮੇਰੇ ਤੋਂ ਬੀਜ ਲੈ ਗਿਆ ਸੀ 90 ਕਿਲੋ।
ਕਿੰਨੇ ਕਿੱਲੇ?
90 ਕਿਲੋ ਉਹਨੇ 4.5 ਕਿਲੋ ਬੀਜ ਤੇ ਨਵੀਂ ਤਕਨੀਕ ਨਾਲ। ਜਦ ਕਿ ਫਿਰ ਮੈਂ ਉਹਨੂੰ ਕਿਹਾ, ਮੈਂ ਕਿਹਾ ਮੈਂ ਤੈਨੂੰ ਇਕੱਲੇ ਨੂੰ ਬੀਜ ਨਹੀਂ ਦਿੱਤਾ, ਮੈਂ ਹੋਰ ਜ਼ਿਮੀਂਦਾਰਾਂ ਨੂੰ ਵੀ ਬੀਜ ਦਿੱਤਾ, ਆਪਾਂ ਜ਼ਿਮੀਂਦਾਰ ਉਰੇ ਬੁਲਾ ਲੈਣੇ ਆ, ਤੇਰੀ ਸੈਟੀਸਫਾਈ ਕਰਾ ਦੇਣੇ ਜਿਵੇਂ ਤੂੰ ਹੈਗਾ। ਜੇ ਮੇਰਾ ਕਸੂਰ ਹੋਇਆ, ਤੁਸੀਂ ਜੋ ਮਰਜ਼ੀ ਮੇਰੇ ਤੋਂ ਹਰਜਾਨਾ ਪਾ ਦਿਓ ਨਾ, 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 ਅਸੀਂ ਨਹੀਂ ਜਾਣਦੇ, ਅਸੀਂ ਤਾਂ ਤੈਨੂੰ ਜਾਣਦੇ, ਤੇਰੇ ਤੋਂ ਬੀਜ ਲੈ ਕੇ ਗਿਆ।
ਜੀ।
ਗੁੰਡਾਗਰਦੀ ਸਵੇਰ ਦੀ ਮੇਰੀ ਦੁਕਾਨ ਤੇ ਚੱਲ ਰਹੀ ਹੈ ਜੀ।
ਨਹੀਂ, 90 ਕਿਲੋ ਨਾਲ ਕਿੰਨੇ?
4.5 ਕਿੱਲੇ, 1.5 ਕਿੱਲਾ ਬੀਜਿਆ ਜਾ ਸਕਦਾ ਜੀ।
1.5 ਕਿੱਲੋ ਬੀਜਿਆ ਜਾ ਸਕਦਾ, ਉਹਨੇ 4.5 ਕਿਲੋ।
4.5 ਕਿੱਲੇ ਬੀਜੇ ਜੀ ਨਵੀਂ ਤਕਨੀਕ ਨਾਲ।
ਜਿਹੜਾ ਤੁਹਾਡੇ ਤੋਂ ਬੀਜ ਲੈ ਕੇ ਗਿਆ?
ਹਾਂਜੀ।
ਜੀ।
ਬੀਜ ਘੱਟ ਪਾਇਆ।
ਬੀਜ ਘੱਟ ਪਾਇਆ ਹੋਇਆ।
ਆਪਣੀ ਤਕਨੀਕ ਦੇ ਨਾਲ ਉਹਨੇ ਜਿਹੜਾ ਬੀਜਿਆ, ਉਹਦੇ ਕਰਕੇ ਉਹਦਾ ਆਪਦਾ ਨੁਕਸਾਨ ਹੋਇਆ, ਜਦ ਕਿਸਾਨ ਯੂਨੀਅਨ ਵਾਲਿਆਂ ਨੂੰ ਲੈ ਕੇ ਇੱਥੇ ਆ ਗਿਆ।
ਸਵੇਰ ਦੀ ਲਟਾਈ, ਸਵੇਰੇ 12 ਵਜੇ ਮੈਂ
ਪ੍ਰਸ਼ਾਸਨ ਚ ਆ ਕੇ ਪ੍ਰਸ਼ਾਸਨ ਨੇ ਤੁਹਾਨੂੰ ਕੀ ਆਸ਼ਵਾਸਨ ਦਿੱਤਾ ਹੁਣ?
ਪ੍ਰਸ਼ਾਸਨ ਨੇ ਇਹ ਆਸ਼ਵਾਸਨ ਦਿੱਤਾ ਵੀ ਅਸੀਂ ਤੁਹਾਡੇ ਨਾਲ ਆ, ਵੀ ਤੁਹਾਡੇ ਨਾਲ ਕੋਈ ਨਾਇਨਸਾਫੀ ਨਹੀਂ ਹੋਣ ਦਿਆਂਗੇ।
ਪਿਛਲੀ ਵਾਰ ਜਦੋਂ ਧਰਨਾ ਲਾਇਆ ਉਸ ਟਾਈਮ ਕੀ ਹੋਇਆ ਤੁਹਾਡੇ ਨਾਲ?
ਜੇ ਤੁਹਾਡੇ ਨਾਲ ਇਨਸਾਫ ਨਹੀਂ ਹੁੰਦਾ, ਅਗਲਾ ਸਟੈਪ ਕੀ ਹੋਏਗਾ?
ਸਾਰਾ ਸਮਾਣਾ ਵਪਾਰ ਮੰਡਲ ਇੱਕ ਹੈ।
ਵਪਾਰੀ ਏਕਤਾ! ਵਪਾਰੀ ਏਕਤਾ! ਵਪਾਰੀ ਏਕਤਾ! ਵਪਾਰੀ ਏਕਤਾ! ਵਪਾਰੀ ਏਕਤਾ! ਵਪਾਰੀ
ਗਏ ਨੇ। ਉਹਦੇ ਜਵਾਬ ਦੇ ਵਿੱਚ ਸਮਾਣੇ ਦਾ ਜਿਹੜਾ ਵਪਾਰ ਮੰਡਲ ਹੈ, ਸਾਰਾ ਸਾਡੇ ਨਾਲ ਖੜਾ। ਉਹਨਾਂ ਨੇ ਵਿਸ਼ਵਾਸ ਦਵਾਇਆ ਵੀ ਅਸੀਂ ਆਪਣੀਆਂ ਦੁਕਾਨਾਂ ਬੰਦ ਕਰਕੇ, ਵਪਾਰੀ ਸਾਰੇ ਆਪਣੀਆਂ ਦੁਕਾਨਾਂ ਬੰਦ ਕਰਕੇ ਐਸਡੀਐਮ ਦੇ ਮੂਹਰੇ ਆਪਣੀਆਂ ਚਾਬੀਆਂ ਦੇ ਕੇ ਆਵਾਂਗੇ ਵੀ ਹੁਣ ਤੋਂ ਤੁਸੀਂ ਦੁਕਾਨਾਂ ਚਲਾਓ, ਆਹ ਲੋਕਾਂ ਨੇ ਸਾਨੂੰ ਤੰਗ ਪ੍ਰਸ਼ਾਸਨ ਕਰ ਰੱਖਿਆ ਹੈ। ਹੁਣ ਅਸੀਂ 27 ਤਰੀਕ ਦੀ ਅਸੀਂ ਇਹਨਾਂ ਨੂੰ ਵੀ ਕੋਲ ਇਹਨਾਂ ਨੂੰ ਦੱਸਤਾ, ਦੇਖੋ ਜੇ ਕੋਈ ਅਵੀ ਨਵੀ ਹੁੰਦੀ ਹੈ, ਆਪਸੀ ਟਕਰਾਅ ਹੁੰਦਾ ਹੈ, ਉਹਦਾ ਜ਼ਿੰਮੇਵਾਰ ਜਿਹੜਾ ਹੈ ਪ੍ਰਸ਼ਾਸਨ ਆਪ ਹੋਊਗਾ। ਬਾਰ ਬਾਰ
ਇਹ ਜਿਹੜੇ ਭਾਈ ਸਾਹਿਬ ਹੈ, ਅੱਜ ਕੀ ਬੋਲੇ ਇਹਨਾਂ ਨੂੰ ਆ ਕੇ ਦੁਕਾਨ ਤੇ?
ਇਹਨਾਂ ਦੀ ਦੁਕਾਨ ਤੇ ਆ ਕੇ ਉਹਨਾਂ ਨੇ ਇਹਨਾਂ ਨੂੰ ਥ੍ਰੈਟ ਕਰਨਾ ਸ਼ੁਰੂ ਕਰਤਾ ਵੀ 4 ਲੱਖ ਰੁਪਈਆ ਸਾਨੂੰ ਦਿਓ, ਨਿਬੜੂਗਾ ਤਾਂ। ਇਹ ਵਪਾਰੀ ਹੈ ਕਿ 18,000 ਰੁਪਏ ਦਾ ਜੇ ਇਹਨੇ ਬੀਜ ਦਿੱਤਾ, ਉਹਨੇ ਆਪਣੀ ਤਕਨੀਕ ਨਾਲ ਗਲਤ ਵੇਚਤਾ ਤੇ ਇਹਦਾ ਕੀ ਕਸੂਰ ਹੈ? ਹੁਣ ਉਸ ਤੋਂ ਬਾਅਦ ਇਹ 4 ਲੱਖ ਰੁਪਏ ਕਿਵੇਂ ਦਊਗਾ? ਇਹੋ ਜਿਹਾ ਕਿਹੜਾ ਵਪਾਰ ਹੈ ਜਿਹੜਾ 18,000 ਰੁਪਏ ਲਾਓ, 3 ਮਹੀਨੇ ਬਾਅਦ ਜਿਹੜਾ ਹੈ 4 ਲੱਖ ਰੁਪਇਆ ਹੋ ਜਾਂਦਾ ਹੈ? ਇਹਦਾ ਸਰਾਸਰ ਗੁੰਡਾਗਰਦੀ ਹੈ।
ਇਹਨੂੰ ਕਹਿੰਦੇ ਵੀ ਤੂੰ ਸਾਨੂੰ ਜਿਹੜਾ ਪੈਸਾ ਮੁਆਵਜ਼ਾ ਸਾਨੂੰ ਦੇ 4 ਲੱਖ ਰੁਪਈਆ। ਇਹ ਮਟਰ AP3 60 kilo ਮਟਰ, 1.5, 1 ਕਿੱਲੇ ਦਾ ਬੀਜ ਲੈ ਗਏ, 90 ਕਿਲੋ ਲੈ ਗਏ 1.5 ਕਿੱਲੇ ਦਾ, 1.5 ਕਿੱਲੇ ਦਾ ਬੀਜ ਲੈ ਗਏ ਤੇ ਜਦ ਕਿ ਬੀਜਿਆ ਤੇ ਉਹ 4 ਕਿੱਲੇ, 4.5 ਕਿੱਲੇ।
ਕਿਸ ਚੀਜ਼ ਦਾ 4 ਲੱਖ? ਕਿੱਲੇ, 1.5 ਕਿੱਲੇ ਦਾ। ਜਦ ਕਿ ਬੀਜਿਆ ਕਿੰਨੇ ਕਿੱਲੇ ਜੀ?
ਫਿਰ ਉਹ ਕਹਿੰਦੇ ਵੀ ਮਟਰ ਪੱਕਿਆ ਨਹੀਂ ਹੈਗਾ, ਮਟਰ ਸਿੱਧਾ ਰਹਿ ਗਿਆ, ਮੌਸਮ ਦੀ ਮਾਰ ਕਰਕੇ ਉਹ ਗਰਮੀ ਬਹੁਤ ਜ਼ਿਆਦਾ ਹੋ ਗਈ, ਉਹਦੇ ਕਰਕੇ ਹੋ ਗਿਆ ਤੇ ਮਟਰ ਦਾ ਬੀਜ ਵੀ ਪੂਰਾ ਨਹੀਂ ਪਾਇਆ, ਕੁਛ ਨਹੀਂ ਪਾਇਆ। ਸੁਣ ਲਓ ਤੁਸੀਂ,
ਡਾਕਟਰ ਸਾਹਿਬ, ਤੁਸੀਂ ਲੰਬੇ ਅਰਸੇ ਤੋਂ ਕੰਮ ਕਰ ਰਹੇ ਹੋ ਬੀਜ ਦਾ, ਤੇ ਇਹ ਜਿਹੜੇ ਲੋਕ ਆ ਰਹੇ ਹੈ, ਪਰੇਸ਼ਾਨ ਕਰ ਰਹੇ ਹੈ ਤੁਹਾਡੇ ਲੋਕਾਂ ਨੂੰ, ਹਾਂ, ਤਾਂ ਤੁਸੀਂ ਇਸ ਤੇ ਕੀ ਐਕਸ਼ਨ ਹੈ ਤੁਹਾਡਾ?
ਮੈਂ ਤਾਂ ਕਰ ਰਿਹਾ, ਸੁਣ ਲਓ ਜੀ। ਹਾਂ ਜੀ, ਹਾਂ ਜੀ।
ਇੱਕ ਕੱਲਾ ਕੱਲਾ ਬੰਦਾ ਏ, ਹੋਰ ਨਹੀਂ ਹੈ।
ਇਹ ਐਕਸ਼ਨ ਇਸ ਤਰ੍ਹਾਂ ਵੀ ਜਦ ਅਸੀਂ ਵਪਾਰੀ ਏਕਤਾ ਅਸੀਂ ਇਕੱਠੇ ਹੋਏ ਵੇ, ਸਾਡਾ ਕੋਈ ਵਿਗਾੜ ਨਹੀਂ ਹੈਗਾ ਕੁਛ।
ਇਹਨਾਂ ਨੇ
ਪ੍ਰਸ਼ਾਸਨ ਸਾਡੇ ਨਾਲ ਹੈ, ਕੁਛ ਨਹੀਂ ਕੋਈ ਵਿਗਾੜ ਸਕਦਾ, ਚਾਹੇ ਕੁਛ ਵੀ ਹੈ, ਚਾਹੇ ਕਿਸਾਨ ਨਾਲ ਚਾਹੇ 10 ਇਕੱਠੀਆਂ ਹੋ ਕੇ ਆ ਜਾਣ।
ਹਾਂ, ਕੀ ਫੈਸਲਾ ਕਰਿਆ ਵਪਾਰੀ ਨੇ?
ਅਸੀਂ ਫੈਸਲਾ ਇਹ ਕਰਿਆ ਵੀ ਜੇ 27 ਤਰੀਕ ਨੂੰ ਆਉਂਦੇ ਨੇ, ਅਸੀਂ ਬਾਜ਼ਾਰ ਬੰਦ ਕਰਾਂਗੇ, ਆਪਣੀ ਦੁਕਾਨਾਂ ਬੰਦ ਕਰਾਂਗੇ, ਚਾਬੀ ਐਸਡੀਐਮ ਨੂੰ ਦੇਵਾਂਗੇ ਜਾ ਕੇ, ਐਤਵਾਰ ਨੂੰ ਦੇ ਕੇ ਅਸੀਂ ਵੀ ਕਹਾਂਗੇ ਵੀ ਤੁਸੀਂ ਦੁਕਾਨਾਂ ਸਾਂਭੋ।
ਤੇ ਪ੍ਰਸ਼ਾਸਨ, ਸਿਟੀ ਪ੍ਰਸ਼ਾਸਨ ਨੇ ਕੀ ਆਸ਼ਵਾਸਨ ਦਿੱਤਾ ਹੈ ਹੁਣ ਅੱਜ?
ਹਲੇ ਦਾ ਦਿੱਤਾ ਆਸ਼ਵਾਸਨ ਵੀ ਐਸਐਚਓ ਸਾਹਿਬ ਆਉਣਗੇ, ਸੁਣ ਲਓ ਗੱਲ ਵੀ ਉਹਨਾਂ ਨੂੰ ਸਾਰੀ ਰਿਪੋਰਟ ਤੁਹਾਡੀ।
ਯਾਨੀ ਜੋ ਮਾਮਲਾ ਸੀਗਾ, ਅੱਜ ਦੀ ਕਾਰਵਾਈ ਉਹਨਾਂ ਦੇ ਧਿਆਨ ਚ ਲਿਆਤੀ ਹੈ।
ਹਾਂ, ਉਹਨਾਂ ਧਿਆਨ ਜਾ ਕੇ ਉਹਨਾਂ ਅਪੀਲ ਦਿੱਤੀ ਹੋਈ ਹੈ, ਉਹ ਕਹਿੰਦੇ ਵੀ ਉਹ ਆਉਣਗੇ, ਸੁਣ ਲਓ ਗੱਲ, ਉਸ ਤੋਂ ਬਾਅਦ ਕਾਰਵਾਈ ਹੋਏਗੀ।
ਹਾਂ, ਰਿਟਰਨ ਫੇਰ ਦੀ ਦਿੱਤੀ।
ਹਾਂਜੀ, ਹਾਂਜੀ।
ਠੀਕ ਹੈ।
ਮੇਰਾ ਨਾਮ ਬਲਵਿੰਦਰ ਸਿੰਘ ਘਨੌੜ ਜੱਟਾਂ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਬਲਾਕ ਭਵਾਨੀਗੜ੍ਹ ਦੇ ਆਗੂ।
ਬਲਵਿੰਦਰ ਸਿੰਘ ਜੀ, ਜਿਹੜਾ ਤੁਸੀਂ ਧਰਨਾ ਮਾਰ ਕੇ ਬੈਠੇ ਦੁਕਾਨਦਾਰ ਦੇ ਬੀਜ ਵਾਲੀ ਦੁਕਾਨ ਤੇ, ਕੀ ਕੀ ਕਿਉਂ ਧਰਨਾ ਮਾਰਿਆ ਜੀ?
ਇਹ ਦੇਖੋ, ਇਹ ਮੈਟਰ ਸੀਗਾ ਮਟਰਾਂ ਦਾ ਬੀਜ ਸੀਗਾ AP3, ਉਹ ਅੱਜ 26 ਅਕਤੂਬਰ ਨੂੰ ਇਹਨਾਂ ਤੋਂ ਬੀਜ ਲੈ ਗਏ ਨੇ 4 ਏਕੜ ਦਾ।
ਹੂੰ। ਉਹ ਭਾਈ ਸਾਹਮਣੇ ਦੇਖ ਲਿਆ ਯਾਰ। ਹਾਂ।
4 ਏਕੜ ਦਾ ਭਰਪੂਰ ਸਿੰਘ ਜੌਲੀਆਂ ਪਿੰਡ ਆ ਉਹਦਾ, ਭਵਾਨੀਗੜ੍ਹ ਰੇਤਗੜ੍ਹ ਕੋਲ ਇਹਨੇ ਠੇਕੇ ਤੇ 75,000 ਨੂੰ 4 ਏਕੜ ਜ਼ਮੀਨ ਲਈ ਹੈ। ਉਹ ਬੀਜ ਲੈ ਕੇ ਸੱਠਾ, ਇਹ ਕਹਿੰਦੇ ਸੇਠ ਕਹਿੰਦੇ ਵੀ ਠੀਕ ਆ, ਇਹ 60 ਦਿਨਾਂ ਦੇ ਵਿੱਚ ਪੱਕ ਜੂਗਾ, ਪਰ ਉਹ 120 ਦਿਨਾਂ ਦੇ ਵਿੱਚ ਵੀ ਨਹੀਂ ਪੱਕਿਆ ਹੈਗਾ, 4 ਮਹੀਨਿਆਂ 'ਚ ਨਹੀਂ ਪੱਕਿਆ। ਜਦੋਂ ਇਹਦੇ ਕੋਲ ਆਏ ਅਸੀਂ ਇਹਨੂੰ ਕਿਹਾ ਵੀ ਭਾਈ ਆ ਦੱਸੋ ਇਹ ਕੀ ਗੱਲ ਹੈ, ਕਹਿੰਦਾ ਜੀ ਮੈਂ ਆਉਂਗਾ ਕੰਪਨੀ ਨੂੰ ਲੈ ਕੇ ਖੇਤ ਦੇ ਵਿੱਚ। ਤਾਂ ਜਦੋਂ ਖੇਤ ਦੇ ਵਿੱਚ ਕੰਪਨੀ ਲੈ ਕੇ ਇਹ ਸੇਠ ਸਾਹਿਬ ਗਏ ਨੇਗੇ, ਤਾਂ ਕੰਪਨੀ ਵਾਲਿਆਂ ਨੇ ਕਿਹਾ ਵੀ ਬੀਜ ਤਾਂ ਉਹੀ ਹੈ ਪਰ ਗੜਬੜ ਹੈ ਬੀਜ ਦੇ ਵਿੱਚ, ਵੀ ਇਹ ਤਾਂ ਹੋ ਨਹੀਂ ਸਕਦਾ ਹੈਗਾ।
ਤੇ ਫਿਰ ਇਹਨਾਂ ਨਾਲ ਗੱਲ ਕਰੀ ਵੀ ਇਹ ਕਹਿੰਦੇ ਵੀ ਅਸੀਂ 2 ਦਿਨਾਂ ਨੂੰ ਤੁਹਾਨੂੰ ਦੱਸਾਂਗੇ। ਇਹ ਕੁੰਭ ਦੇ ਮੇਲੇ ਤੇ ਨਹਾਉਣ ਚਲੇ ਗਏ। ਚਲੋ ਠੀਕ ਹੈ, ਨਹਾਉਣ ਚਲੇ ਗਏ। ਉਸ ਤੋਂ ਬਾਅਦ ਕਹਿੰਦੇ ਵੀ ਅਸੀਂ ਆ ਕੇ ਗੱਲ ਕਰਾਂਗੇ। ਹਫਤਾ ਹੋ ਗਿਆ, ਸਾਡੇ ਨਾਲ ਕੋਈ ਗੱਲ ਨਹੀਂ ਕੀਤੀ। ਅੱਜ ਜਦੋਂ ਅਸੀਂ ਆਏ ਹਾਂ ਗੱਲ ਕਰਨ ਸਵੇਰੇ ਵੀ ਗੱਲ ਦੱਸੋ ਸੇਠ ਸਾਹਿਬ, ਇਹਦਾ ਕੀ ਹੱਲ ਕੱਢੀਏ? ਕਹਿੰਦੇ ਜੀ ਹੱਲ ਕੀ ਕਰਨਾ, ਅਸੀਂ ਤਾਂ 20 ਦੇਤਾ, ਇਹਦਾ ਕਿਸਾਨ ਦੀ ਕੋਈ ਗਲਤੀ ਹੋਊ, ਕਿਸਾਨ ਨੇ ਕੋਈ ਰੇਹ ਸਪਰੇ ਹੋਰ ਕਰਤੀ ਹੋਣੀ, ਐਂ ਕਰਤਾ ਹੋਣਾ, ਐਂ ਕਰਤਾ ਹੋਣਾ, ਮਤਲਬ ਕੋਈ ਪੈਰ ਤੇ ਪਾਣੀ ਪੈਣ ਦਿੱਤਾ। ਫਿਰ ਅਸੀਂ ਕਿਹਾ ਵੀ ਸੇਠ ਸਾਹਿਬ, ਇਹ ਠੀਕ ਨਹੀਂ ਹੈ ਗੱਲ, ਇਹ ਆਪਣਾ ਵਾਧਾ ਨਾ ਕਰੇ ਵਧੋ। ਕਹਿੰਦਾ ਤੁਸੀਂ ਵਾਧਾ ਹੀ ਵਧਾ ਲਓ। ਅਸੀਂ ਚਲੋ ਜੀ ਬਾਹਰ ਆ ਕੇ ਬਹਿ ਗਏ। ਉਸ ਤੋਂ ਬਾਅਦ ਪ੍ਰਸ਼ਾਸਨ ਆ ਗਿਆ, ਪ੍ਰਸ਼ਾਸਨ ਨੇ ਗੱਲਬਾਤ ਤੋਰੀ ਵੀ ਆਪਾਂ ਗੱਲਬਾਤ ਤੋਰਦੇ ਹਾਂ। ਫਿਰ ਸਾਨੂੰ ਪ੍ਰਸ਼ਾਸਨ ਸੇਠ ਕੋਲ ਲੈ ਗਿਆ। ਫਿਰ ਪ੍ਰਸ਼ਾਸਨ ਦੇ ਸਾਹਮਣੇ ਸਾਨੂੰ ਕਹਿੰਦਾ ਵੀ ਇਹ ਤਾਂ ਕਿਸਾਨ ਝੂਠ ਬੋਲਦਾ ਵੀ ਇਹਨੇ ਮੇਰੇ ਕੋਲੋਂ ਬੀਜ ਨਹੀਂ ਲਿਆ। ਤਾਂ ਅਸੀਂ ਕਿਸਾਨ ਨੂੰ ਕਿਹਾ ਵੀ ਤੂੰ ਝੂਠ ਬੋਲਦਾ ਬਈ ਬੀਜ ਨਹੀਂ ਲਿਆ। ਤਾਂ ਕਿਸਾਨ ਕਹਿੰਦਾ ਜੀ ਮੈਨੂੰ ਇਹਨੇ ਬਿੱਲ ਨਹੀਂ ਦਿੱਤਾ ਹੈਗਾ, ਬਹੁਤ ਬਹੁਤ ਮਿੰਨਤਾਂ ਕਰਿਆ, ਮੈਨੂੰ ਬਿੱਲ ਦੇ ਦੇ। ਅਸੀਂ ਕਿਹਾ ਵੀ ਤੂੰ ਝੂਠ ਬੋਲ ਰਿਹਾ। ਜਦੋਂ ਫਿਰ ਕਿਸਾਨ ਨੇ ਕਿਹਾ ਮੈਂ ਇਹਨੂੰ ਗੂਗਲ ਪੇ ਰਾਹੀਂ ਪੇਮੈਂਟ ਕੀਤੀ ਹੈ, ਅਸੀਂ ਉਹ ਗੂਗਲ ਪੇ ਦੀ ਸਟੇਟਮੈਂਟ ਕਢਾਈ ਹੈ, ਜਦੋਂ ਸੇਠ ਨੂੰ ਦਿਖਾਈ ਹੈ, ਕੋਈ ਜਵਾਬ ਨਹੀਂ। ਉਸ ਤੋਂ ਬਾਅਦ ਦੁਕਾਨ ਬੰਦ ਕਰਕੇ ਭੱਜ ਗਿਆ। ਇਸ ਕਰਕੇ ਅਸੀਂ ਇਹ ਮੰਗ ਕਰਦੇ ਹਾਂ ਵੀ ਜਿਹੜੇ ਕਿਸਾਨ ਦਾ ਨੁਕਸਾਨ ਹੋਇਆ ਉਹਦੀ ਭਰਪਾਈ ਕੀਤੀ ਜਾਵੇ ਤੇ ਇਸ ਠੱਗ ਦੁਕਾਨਦਾਰ ਤੇ ਇਹਦੇ ਪਰਚਾ ਹੋਣਾ ਚਾਹੀਦਾ ਹੈ। ਇਹ ਸਾਡੀ ਮੰਗ ਹੈ।
ਜਿੰਦਰ ਸਿੰਘ ਘਰਾਚੋਂ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ, ਬਲਾਕ ਆਗੂ ਭਵਾਨੀਗੜ੍ਹ।
ਕੀ ਕਹਿਣਾ ਚਾਹੁੰਦੇ ਹੋ ਦੁਕਾਨ ਧਰਨਾ?
ਇੱਥੇ ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਜਿਵੇਂ ਇਸ ਤਰ੍ਹਾਂ ਕਿਸਾਨਾਂ ਨਾਲ ਠੱਗੀ ਲੱਗ ਰਹੀ ਆ, ਬੀਆਂ ਦੇ ਨਾਂ ਤੇ ਵੱਡੀ ਧਾਂਦਲੀ ਚੱਲ ਰਹੀ ਆ ਜਿਹੜੀ, ਇਹ ਜਦੋਂ ਕੰਪਨੀ ਨੇ ਆ ਕੇ ਦੇਖਿਆ ਵੀ ਵੈਰਾਈਟੀ ਇਹ ਸੇਮ ਆ ਜਿਹੜੀ ਇੱਥੋਂ ਖਰੀਦ ਕੇ, ਜਿਹੜੀ ਗੱਲ ਕਿਸਾਨ ਦੱਸ ਰਿਹਾ ਵੀ ਇਹ ਬੀ ਦੇ ਵਿੱਚ ਡੁਪਲੀਕੇਟੀ ਆ, ਇਸ ਕਰਕੇ ਉਸ ਸਮੇਂ ਕਿਸਾਨ ਨਾਲ ਆੜਤੀਆਂ ਇੱਥੋਂ ਦੇ ਦੁਕਾਨਦਾਰ ਨੇ ਮੰਨਿਆ ਵੀ ਅਸੀਂ ਤੁਹਾਡੀ ਭਰਪਾਈ ਕਰਾਂਗੇ। ਪਰ ਜਦੋਂ ਅਸੀਂ ਇੱਥੇ ਪੂਰੀ ਗੱਲਬਾਤ ਵਾਸਤੇ ਬੈਠੇ ਹਾਂ ਤਾਂ ਬਾਬੂ ਜੀ ਦੁਕਾਨ ਛੱਡ ਕੇ ਭੱਜ ਗਏ ਨੇ ਸੱਟ ਦੇ ਕੇ। ਅਸੀਂ ਇਹ ਕਹਿਣਾ ਚਾਹੁੰਦੇ ਹਾਂ ਵੀ ਇੱਥੇ ਕਿਸਾਨ ਦਾ ਜਿੰਨਾ ਨੁਕਸਾਨ ਹੋਇਆ, ਜਿੰਨਾ ਮਟਰ ਦੇ ਵਿੱਚੋਂ ਆਮਦਨ ਹੋਣੀ ਸੀ, ਉਹਨੇ ਜ਼ਮੀਨ ਦਾ ਠੇਕਾ ਭਰਿਆਗਾ, ਉਹਦੀ ਸਾਰੀ ਭਰਪਾਈ ਹੋਣੀ ਚਾਹੀਦੀ ਆ। ਜੇ ਉਧਰਲੇ ਪਾਸੇ ਬਾਬੂ ਜੀ ਨਹੀਂ ਆਉਂਦੇ ਤਾਂ ਇੱਥੋਂ ਦੇ ਪ੍ਰਸ਼ਾਸਨ ਨੂੰ ਵੀ ਸੋਚਣਾ ਪਊਗਾ, ਸਰਕਾਰ ਨੂੰ ਵੀ, ਵੀ ਅਸੀਂ ਇਹ ਗੱਲ ਨੂੰ ਫਿਰ ਐ ਠੰਡੇ ਵਾਸਤੇ ਨਹੀਂ ਪੈਣ ਦਿੰਦੇ, ਇਹਨੂੰ ਅੱਗੇ ਵਧਾਵਾਂਗੇ।
ਭਰਪੂਰ ਸਿੰਘ, ਬੀ ਕਿੱਥੋਂ ਲਿੱਤਾ ਸੀ?
ਜੰਗੀ ਰਾਮ ਸਾਧੂ ਰਾਮ ਦੇ ਜੀ।
ਜੰਗੀਰਾ ਸਾਧੂ ਰਾਮ ਤੇ।
ਹਾਂਜੀ।
ਕੀ ਕੀ ਤੂੰ ਕਹਿ ਕੇ ਦਿੱਤਾ ਸੀ ਬੀਜ ਨੇ?
ਅਸੀਂ ਇਹਨਾਂ ਤੋਂ AP3 ਕਹਿ ਕੇ ਲਿਆ ਜੀ।
ਹਾਂ।
AP3 60 ਮਟਰ ਹੁੰਦਾ ਜਿਹੜਾ 60 ਵੱਢ ਦਿਨਾਂ ਚ ਟੁੱਟ ਜਾਂਦਾ ਜੀ। ਤੇ ਉਸ ਅਸੀਂ ਇਹਨੇ ਤੋਂ 200 ਰੁਪਏ ਦੇ ਹਿਸਾਬ ਨਾਲ ਰੇਟ ਲਿਆ ਜੀ। ਕੁਆਂਟਲ ਬੀਜ ਲਏ ਗਏ।
ਹਾਂ।
ਉਹ 120 ਦਿਨ ਲੈ ਗਏ ਜੀ, ਮਟਰ ਅੱਜ ਤੱਕ ਵੀ ਨਹੀਂ ਪੱਕਿਆ ਉਹ।
ਅੱਛਾ।
ਹਾਂ।
120 ਦਿਨ ਹੋ ਗਏ।
120 ਦਿਨ ਲੈ ਗਏ, 60 ਦਿਨਾਂ ਦੀ ਚੀਜ਼ ਹੈ।
ਕੋਈ ਫਲੀ ਆਈ ਨਹੀਂ ਤੇ?
ਨਹੀਂ, 18 ਫਲੀਆਂ ਚੋਂ ਦੋ ਦੋ ਫਲੀਆਂ ਆਈਆਂ ਨੇ ਜੀ।
ਅੱਛਾ।
18 ਫਲੀਆਂ ਮਟਰ ਨੂੰ ਲੱਗਦੀਆਂ ਨੇ ਇੱਕ ਵੇਲ ਨੂੰ, ਦੋ ਦੋ ਫਲੀਆਂ ਆਈਆਂ ਨੇ।
ਹੁਣ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਕੀ ਕਰਨਾ ਚਾਹੀਦਾ ਹੁਣ?
ਸਾਡੀ ਭਰਪਾਈ ਹੋਣੀ ਚਾਹੀਦੀ ਜੀ, ਲਾਲੇ ਦੇ ਖਿਲਾਫ ਪਰਚਾ ਹੋਣਾ ਚਾਹੀਦਾ।
ਪਾਲ ਜੀ, ਇਹ ਜਿਹੜੇ ਵਪਾਰੀ ਆਏ ਥੇ, ਕੀ ਦਰਖਾਸਤ ਦੇ ਕੇ ਗਏ ਹੈ?
ਕੀ ਮਸਲਾ ਸੀਗਾ ਜੀ ਇਹਨਾਂ ਦਾ?
ਇਹ ਸੰਜੀਵ ਕੁਮਾਰ ਪੁੱਤਰ ਧਰਮਪਾਲ ਜਿਹੜਾ ਸੀਗਾ ਗੋਇਲ, ਕ੍ਰਿਸ਼ਨਾ ਬਸਤੀ ਇਹਨਾਂ ਦੁਕਾਨ ਹੈ ਇੱਥੇ ਉਹ ਬੀਜਾਂ ਦੀ। ਉਹ ਤੋਂ ਕੋਈ ਜ਼ਿਮੀਂਦਾਰ ਬੀਜ ਲੈ ਗਏ ਸੀ ਤੇ ਉਹ ਫਿਰ ਘੱਟ ਝਾੜ ਝੂੜ ਨਿਕਲਿਆ ਹੋਣਾ, ਇਸ ਕਰਕੇ ਉਹ ਆਏ ਸੀ ਦੁਕਾਨ ਤੇ।
ਇਹਨਾਂ ਦਾ ਆਪੇ ਡਿਸਪਿਊਟ ਹੋ ਗਿਆ ਸੀ, ਹੁਣ ਦਰਖਾਸਤਾਂ ਦਿੱਤੀਆਂ, ਦੋਵਾਂ ਤਰ੍ਹਾਂ ਨੂੰ ਬੁਲਾ ਰਹੇ ਆ।
ਇਹਨਾਂ ਨੇ ਇਹ ਵੀ ਕਿਹਾ ਵੀ ਜੇ 27 ਨੂੰ ਦੁਬਾਰਾ ਆਵਾਂਗੇ, ਅਸੀਂ ਬਾਜ਼ਾਰ ਚਾਬੀ ਬੰਦ ਕਰਾਂਗੇ।
ਨਹੀਂ, ਅਜੇ ਐਵੇਂ ਦੀ ਕੋਈ ਗੱਲ ਸਾਹਮਣੇ ਨਹੀਂ ਆਈ, ਪਰ ਇਹ ਕਹਿ ਰਹੇ ਨੇ ਜ਼ਰੂਰ, ਪਰ ਸਾਡੇ ਕੋਲ ਗੱਲ ਐਵੇਂ ਸਾਹਮਣੇ ਨਹੀਂ ਆਈ।
ਤੇ ਕੁਝ ਵਪਾਰੀਆਂ ਨੇ ਇਹ ਕਿਹਾ ਕਿ ਵੀ ਉਹਨਾਂ ਦੀ ਦੁਕਾਨ ਤੇ ਆ ਕੇ ਗਲਤ ਸ਼ਬਦਾਵਲੀ ਦੀ ਵਰਤੋਂ ਕੀਤੀ ਗਈ ਹੈ।
ਨਹੀਂ ਨਹੀਂ, ਅਸੀਂ ਸਾਡੇ ਉੱਥੇ ਮੁਲਾਜ਼ਮ ਜਾ ਕੇ ਆਏ ਨੇ, ਪੂਰਨ ਸਿੰਘ ਤੇ ਸੋਮਨਾਥ ਗਏ ਸੀਗੇ, ਦੋਵੇਂ ਪੜਤਾਲ ਕਰਨ।
ਨਹੀਂ ਨਹੀਂ, ਵਪਾਰੀਆਂ ਦੀ ਦੁਕਾਨ ਤੇ ਕੋਈ ਆਏ ਸੀਗੇ, ਉਹਨਾਂ ਨੇ ਆ ਕੇ ਗਲਤ ਸ਼ਬਦਾਵਲੀ ਦੀ ਵਰਤੋਂ।
ਨਹੀਂ, ਆ ਬੀਜ ਕਰਕੇ ਇਹਨਾਂ ਦਾ ਹੋਇਆ, ਉਹ ਕਹਿੰਦੇ ਵੀ ਘੱਟ ਝਾੜ ਨਿਕਲਿਆ, ਵੀ ਝੱਟ ਇਹ ਕਹਿੰਦੇ ਵੀ ਅਸੀਂ ਪੂਰਾ ਬੀਜ ਦਿੱਤਾ ਸੀ, ਇਹ ਪ੍ਰੋਬਲਮ ਆ ਰਹੀ ਹੈ ਦੋਵਾਂ ਨੂੰ।